ਤੀਹ ਚਾਰ ਚੌਵੀ ਨੂੰ ਸਵੇਰ ਥਾਣਾ ਖੂਹੀਖੇੜੇ ਇਤਲਾਹ ਮੌਸੂਲ ਹੋਈ, ਇੱਕ ਪ੍ਰੇਮ ਕੁਮਾਰ ਵਿਅਕਤੀ ਜੋ ਡੰਗਰ ਖੇੜੇ ਦਾ ਰਹਿਣ ਵਾਲਾ, ਪਿੰਡ ਪੱਤਰੇ ਦੇ ਨਜ਼ਦੀਕ ਉਸ ਨੂੰ ਇੱਕ ਸਵਿਫਟ ਕਾਰ ਤੇ ਬਿਨਾਂ ਨੰਬਰੀ ਤਿੰਨ ਚਾਰ ਵਿਅਕਤੀ ਕਾਰ ਤੇ ਸੀ, ਜੋ ਉਹਨੂੰ ਘੇਰ ਕੇ ਉਸ ਦਾ ਉਹਨੂੰ ਬੰਨ੍ਹ ਕੇ ਦਰਖਤ ਦੇ ਨਾਲ ਉਹਦਾ ਟਰੈਕਟਰ ਖੋਹ ਕੇ ਲੈ ਗਿਆ। ਇਹ ਇਤਲਾਹ ਥਾਣੇ ਖੂਹੀਖੇੜੇ ਮਿਲਣ ਤੇ ਥਾਣੇ ਖੂਹੀਖੇੜੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਤੇ ਮਾਨਯੋਗ ਐਸਐਸਪੀ ਵੱਲੋਂ ਇਸ ਮੁਕੱਦਮੇ ਨੂੰ ਟਰੇਸ ਕਰਨ ਵਾਸਤੇ ਸੀਆਈਏ ਥਾਣੇ ਐਸਐਚਓ ਖੂਹੀਖੇੜੇ ਦੀ ਟੀਮ ਗਠਿਤ ਕੀਤੀ ਗਈ। ਐਸਐਚਓ ਤੇ ਸੀਆਈਏ ਦੀ ਟੀਮ ਨੇ ਇਹ ਮੁਕੱਦਮੇ ਦੀ ਤਫਤੀਸ਼ ਦੌਰਾਨ ਡੂੰਘਾਈ ਨਾਲ ਉੱਥੇ ਮੌਕਾ ਤੇ ਉਸ ਵਿਅਕਤੀ ਤੋਂ ਪੁੱਛਗਿੱਛ ਕੀਤੀ, ਮੌਕਾ ਮੁਲਾਹਜ਼ਾ ਕੀਤਾ। ਉਸ ਤੋਂ ਪਾਇਆ ਗਿਆ ਇਸ ਵਿਅਕਤੀ ਨੇ ਜੋ ਟਰੈਕਟਰ ਕਿਸ਼ਤਾਂ ਤੇ ਲੋਨ ਤੇ ਲਿਆ ਸੀ, ਕਿਸ਼ਤਾਂ ਨਾ ਭਰਨ ਦੀ ਨੀਅਤ ਨਾਲ ਤੇ ਠੱਗੀ ਮਾਰ ਨੀਅਤ ਨਾਲ ਇਹਨਾਂ ਨੇ ਟਰੈਕਟਰ ਪਾਸੇ ਕਿਸੇ ਵਿਅਕਤੀ ਕੋਲ ਲੁਕਾ ਛੁਪਾ ਕੇ ਰੱਖਿਆ ਤੇ ਉਸ ਜਦੋਂ ਵਿਅਕਤੀ ਨੂੰ ਦੁਬਾਰਾ ਪੁੱਛਗਿੱਛ ਕੀਤੀ ਤਾਂ ਉਸ ਇੱਕ ਗੁਰਪ੍ਰੀਤ ਹੈਗਾ ਮਾਮੂ ਖੇੜੇ ਦਾ, ਉਹਨਾਂ ਰਲ ਕੇ ਕਿਸੇ ਬੰਦੇ ਕੋਲ ਟਰੈਕਟਰ ਲੁਕਾ ਕੇ ਰੱਖਿਆ ਸੀ ਤੇ ਉੱਥੋਂ ਟਰੈਕਟਰ ਬਰਾਮਦ ਕੀਤਾ ਗਿਆ। ਇਸ ਮੁਕੱਦਮੇ ਵਿੱਚ ਦੋਨਾਂ ਵਿਅਕਤੀਆਂ ਨੂੰ, ਜਿਨ੍ਹਾਂ ਨੇ ਪੁਲਿਸ ਨੂੰ ਝੂਠੀ ਇਤਲਾਹ ਦਿੱਤੀ ਤੇ ਡਰਾਮਾ ਰਚਿਆ ਸੀ, ਉਹ ਜੁਰਮ ਦਾ ਇਹਨਾਂ ਦੇ ਖਿਲਾਫ ਵਾਧਾ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅੱਗੋਂ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ। ਸਾ- ਅਸੀਂ ਪ੍ਰੈਸ ਦੇ ਜ਼ਰੀਏ ਆਮ ਪਬਲਿਕ ਨੂੰ ਇਹ ਅਪੀਲ ਜਾਂ ਬੇਨਤੀ ਕਰਨਾ ਚਾਹੁੰਦੇ ਹਾਂ, ਕੋਈ ਵੀ ਵਿਅਕਤੀ ਪੁਲਿਸ ਨੂੰ ਝੂਠੀ ਇਤਲਾਹ ਨਾ ਦੇਵੇ। ਜੇ ਕੋਈ ਵਿਅਕਤੀ ਪੁਲਿਸ ਨੂੰ ਝੂਠੀ ਇਤਲਾਹ ਦੇਵੇਗਾ, ਉਹਦੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।